ਤੇ ਦੋਵਾਂ ਭਰਾਵਾਂ ਦੇ ਕੋਲੋਂ ਸੁੱਖ ਦੇ ਨਾਲ ਜੁੱਲਾ ਵੀ ਇੱਕੋ। ਤੇ ਜਿਹੜਾ ਚਲਾਕ ਸੀ ਨਾ, ਇੱਕ ਦਿਨ ਭਲੇ ਮਾਨਸ ਨੂੰ ਕਹਿੰਦਾ, ਵੀਰਾ, ਵਾਹੀ ਜੋਤੀ ਕਰਦਿਆਂ ਬੜਾ ਲੰਮਾ ਸਮਾਂ ਹੋ ਗਿਆ, ਆਪਾਂ ਵਾਹੀ ਜੋਤੀ ਵੱਖਰੀ ਨਾ ਕਰ ਲਈਏ? ਉਹਨੇ ਆਖਿਆ, ਭਰਾਵਾ, ਜਿਸ ਤਰ੍ਹਾਂ ਕਰਨਾ ਕਰ ਲੈ। ਉਹਨੇ ਵੰਡ ਇਸ ਤਰੀਕੇ ਨਾਲ ਪਾਈ, ਭਲਿਆਂ ਮਾਨਸਾਂ ਦੇ ਕੋਲ ਮੱਝ ਇੱਕ ਸੀ। ਚਲਾਕ ਨੇ ਪਿਛਲਾ ਹਿੱਸਾ ਲੈ ਲਿਆ ਤੇ ਭਲੇ ਮਾਨਸ ਨੂੰ ਅਗਲਾ ਹਿੱਸਾ ਦੇ ਦਿੱਤਾ। ਇਹਨਾਂ ਦੇ ਖੇਤਾਂ ਦੇ ਵਿੱਚ ਇੱਕ ਅੰਬ ਦਾ ਬੂਟਾ ਸੀ। ਚਲਾਕ ਨੇ ਉਤਲਾ ਹਿੱਸਾ ਲੈ ਲਿਆ ਤੇ ਥੱਲੜਾ ਹਿੱਸਾ ਜਿਹੜਾ ਸੀ ਉਹ ਭਲੇ ਮਾਨਸ ਨੂੰ ਦੇ ਦਿੱਤਾ। ਤੇ ਭਲੇ ਮਾਨਸਾਂ ਦੇ ਘਰ ਜੁੱਲਾ ਵੀ ਇੱਕੋ ਸੀ। ਉਧਰੋਂ ਦਿਨ ਸਿਆਲ ਦੇ ਸੀ, ਪੋਹ ਦਾ ਮਹੀਨਾ। ਇਹ ਕਹਿੰਦਾ, ਭਾਊ, ਆ ਜੁੱਲੇ ਦੀ ਕਿੱਦਾਂ ਕਰਨੀ ਆ? ਕਹਿੰਦਾ, ਜਿੱਦਾਂ ਦੂਜੇ ਵੰਡੇ ਇਹ ਵੀ ਵੰਡ ਲੈ। ਇਹ ਕਹਿੰਦਾ ਫਿਰ ਚਲਾਕ ਕਹਿੰਦਾ, ਰਾਤ ਨੂੰ ਰਜਾਈ ਮੇਰੀ ਤੇ ਦਿਨੇ ਤੇਰੀ। ਉਹਨੇ ਰਾਤ ਨੂੰ ਨਿੱਘ ਲੈ ਕੇ ਸੌਣਾ ਤੇ ਉਹਨੇ ਮੇਰੇ ਵਰਗੇ ਨੇ ਦੁਪਹਿਰੇ ਮੋਢਿਆਂ ਤੇ ਪਾ ਕੇ ਤੁਰੇ ਫਿਰਨਾ, ਵੀ ਆਪਣੀ ਵਾਰੀ ਸੂਰੀ ਲੰਘਾਉਣੀ ਹੁਣ ਜੇ ਮੇਰੀ ਵਾਰੀ ਹੈ ਤੇ ਮੈਂ ਦਿਨੇ ਤੇ ਇਹਨੂੰ ਲਈ ਫਿਰਾਂ। ਇੱਕ ਦਿਨ ਕਿਸੇ ਪਿੰਡ ਦੇ ਪਤਵੰਤੇ ਕੋਲੇ ਗਿਆ, ਕਹਿੰਦਾ, ਭਾਊ, ਮੈਂ ਦੁਖੀ ਬੜਾ ਈ। ਉਹ ਕਹਿੰਦਾ, ਦੁੱਖ ਹੋਵੇ ਕੋਠੇ ਤੇ ਚੜ੍ਹ ਕੇ ਦੁਹਾਈ ਦੇਣੀ ਚਾਹੀਦੀ ਹੈ, ਦੱਸ ਦੁੱਖ ਕੀ? ਕਹਿੰਦਾ, ਵੱਡੇ ਭਰਾ ਨੇ ਵੰਡ ਪਾਈ ਆ, ਐਸ ਤਰੀਕੇ ਦੇ ਨਾਲ ਚੀਜ਼ਾਂ ਵੰਡੀਆਂ ਨੇ, ਮੇਰਾ ਕੋਈ ਹੱਲ ਕਰ। ਇਹਨੇ ਆਖਿਆ, ਫਿਰ ਆਪਾਂ ਅੰਬ ਤੋਂ ਹੀ ਸ਼ੁਰੂ ਕਰ ਲੈਂਦੇ ਆ। ਇਹ ਕਹਿੰਦਾ, ਉਹ ਲੈ ਜਾ ਘੜਾਵਾ ਕੁਹਾੜਾ ਤੇ ਜਾ ਕੇ ਅੰਬ ਦੀਆਂ ਜੜ੍ਹਾਂ ਉੱਤੇ ਟੱਕ ਲਾਉਣੇ ਆਰੰਭ ਕਰ ਦੇ, ਲਾਵੀਂ ਉਦੋਂ ਜਦੋਂ ਚਲਾਕ ਵੇਂਹਦਾ ਹੋਊ। ਇਹਨੇ ਜੜ੍ਹਾਂ ਫੋਲੀਆਂ, ਜਦੋਂ ਚਲਾਕ ਲਾ ਕੇ ਆਇਆ, ਇਹਨੇ ਦੋ ਤਿੰਨ ਕੁਹਾੜੇ ਉਸ ਅੰਬ ਦੀਆਂ ਜੜ੍ਹਾਂ ਉੱਤੇ ਮਾਰ ਦਿੱਤੇ। ਹੁਣ ਚਲਾਕ ਜਿਹੜਾ ਸੀ ਭੱਜਾ, ਆਂਹਦਾ, ਭਾਊ, ਇਹ ਕੀ ਕਰਨ ਲੱਗਾ ਏ? ਕਹਿੰਦਾ, ਅੰਬ ਵੱਢਣ ਲੱਗਾ। ਉਹ ਕਹਿੰਦਾ, ਉੱਤੋਂ ਬੂਰ ਪਿਆ, ਫਲ ਉੱਤੇ ਆਇਆ ਬੂਟਾ, ਤੂੰ ਜੜ੍ਹਾਂ ਵੱਢ ਦੇਣ ਲੱਗਾ ਏ? ਆਂਹਦਾ, ਉੱਤੇ ਦਾ ਹਿਸਾਬ ਕਿਤਾਬ ਤੇਰਾ, ਤੂੰ ਜਾਣ, ਥੱਲਿਓਂ ਮੇਰਾ ਏ, ਮੈਂ ਵੱਢ ਦੇਵਾਂ ਰੱਖ ਲਵਾਂ, ਤੈਨੂੰ ਕੀ? ਤੇ ਕਹਿੰਦਾ, ਏਦਾਂ ਨਾ ਕਰ, ਅੰਬ ਲੱਗ ਲੈਣ ਦੇ, ਅੱਧੇ ਅੱਧੇ ਕਰ ਲਾਂਗੇ। ਕਹਿੰਦਾ, ਗੱਲ ਸੂਤ ਆ ਗਈ। ਫਿਰ ਉਹਦੇ ਕੋਲ ਚਲਿਆ ਗਿਆ, ਕਹਿੰਦਾ, ਭਾਊ, ਅੰਬ ਵਾਲੀ ਤੇ ਗੱਲ ਬਣ ਗਈ ਏ, ਹੁਣ ਮੱਝ ਵਾਲਾ ਵੀ ਸਿਆਪਾ ਨਿਬੇੜ ਦੇ। ਕਹਿੰਦਾ, ਮੱਝ ਦਾ ਕੀ ਰੌਲਾ? ਕਹਿੰਦਾ, ਪੱਠੇ ਮੈਂ ਪਾਉਂਦਾ ਰਹਿਣਾ, ਪਾਣੀ ਮੈਂ ਢਾਉਂਦਾ ਰਹਿਣਾ, ਤੇ ਜਦੋਂ ਧਾਰਾਂ ਕੱਢਣ ਦਾ ਟਾਈਮ ਆਉਂਦਾ ਏ, ਉਦੋਂ ਵੱਡਾ ਚੋ ਕੇ ਗਾਂਹ ਹੁੰਦਾ ਏ। ਉਹ ਕਹਿੰਦਾ, ਅੱਜ ਖੁਰਲੀ ਪੱਠਿਆਂ ਨਾਲ ਭਰ ਦੇ, ਬੁੱਕਲ ਮਾਰ ਕੇ ਬਹਿ ਜੀਂ ਲਾਗੇ ਹੀ, ਜਦੋਂ ਧਾਰ ਕੱਢਣ ਲੱਗੂ ਤੇ ਆਹ ਨੁਕਤਾ ਵਰਤ ਲਵੀਂ। ਉਹਨੇ ਆਖਿਆ, ਜਦੋਂ ਮੱਝ ਪੱਠੇ ਖਾਂਦੀ ਖਾਂਦੀ, ਪਸ਼ੂ ਨੂੰ ਆਦਤ ਏ ਮੂੰਹ ਮਾਰਨਾ, ਪੱਠੇ ਖੁਰਲੀਓਂ ਬਾਹਰ, ਮੱਝ ਨੇ ਮਾਰ ਦਿੱਤਾ ਮੂੰਹ ਤੇ ਦੋ ਕੁ ਪੱਠੇ ਖੁਰਲੀਓਂ ਬਾਹਰ। ਉਧਰੋਂ ਭਾਊ ਵੀ ਗੁਣਗੁਣਾਉਂਦਾ ਆਉਂਦਾ ਥਣ ਧੋ ਕੇ, ਦੇ ਕੇ ਥਾਪੀ ਮੱਝ ਥੱਲੇ ਬੈਠਾ ਜੇ, ਅੱਧੀ ਕੁ ਬਾਲਟੀ ਇਹਨੇ ਚੋਈ ਸੀ ਜਾਂ ਮੱਝ ਨੇ ਗੋਲ ਦਿੱਤੇ ਪੱਠੇ ਖੁਰਲੀ ਚੋਂ ਬਾਹਰ, ਇਹਨੇ ਫਾੜ ਫਾੜ ਕਰਦੀਆਂ ਪੰਜ ਸੱਤ ਪਰਾਣੀਆਂ ਮੱਝ ਦੇ ਬੂਥੇ ਤੇ ਮਾਰ ਦਿੱਤੀਆਂ। ਹੁਣ ਜਿਹਨੂੰ ਪਰਾਣੀਆਂ ਪੈਣੀਆਂ ਸੀ ਭਾਊ ਜੀ, ਉਹਨੇ ਦੁੱਧ ਥੋੜ੍ਹਾ ਦੇਣਾ ਸੀ। ਉਹਨੇ ਸੜ ਮਾਰੀ, ਬਾਲਟੀ ਕਿਤੇ, ਚਲਾਕ ਭਾਊ ਕਿਤੇ। ਉਹ ਕਹਿੰਦਾ, ਮਾਰਦਾ ਕਿਉਂ ਏ? ਕਹਿੰਦਾ, ਅੱਗਿਓਂ ਮੇਰੀ ਮਹਾਰਾਜ ਹੈ, ਜੋ ਮਰਜ਼ੀ ਕਰਾਂ, ਤੈਨੂੰ ਕੀ? ਕਹਿੰਦਾ, ਮਾਰਨਾ, ਚੋ ਲੈਣ ਦੇ ਦੁੱਧ ਅੱਧਾ ਅੱਧਾ। ਕਹਿੰਦਾ, ਗੱਲ ਬਣ ਗਈ। ਫੇਰ ਉਹਨੂੰ ਦੱਸਣ ਗਿਆ, ਭਾਊ, ਆਹ ਵੀ ਕੰਮ ਸੂਤ ਆ ਗਿਆ ਈ।
ਹੁਣ ਤੀਸਰਾ ਰੌਲਾ ਵੀ ਮੁਕਾ ਦੇ। ਕਹਿੰਦਾ ਤੀਸਰਾ ਕਿਹੜਾ? ਕਹਿੰਦਾ ਰਜਾਈ ਦਾ। ਆਂਦਾ ਰਜਾਈ ਦਾ ਕਾਹਦਾ ਰੌਲਾ? ਕਹਿੰਦਾ ਰਜਾਈ ਸਾਡੇ ਕੋਲ ਅੱਗੇ ਹੀ ਆ, ਰਾਤ ਨੂੰ ਉਹ ਨਿੱਘੀ ਲੈ ਕੇ ਸੌਂਦਾ ਤੇ ਮੈਂ ਪਰਾਲੀ 'ਚ ਸਿਰ ਦੇ ਕੇ ਸੁੱਤਾ ਹੁੰਨਾ, ਮੇਰੀ ਵਾਰੀ ਆਉਂਦੀ ਹੈ ਦਿਨੇ। ਕਹਿੰਦਾ ਨਲਕਾ ਘਰ ਹੈਗਾ ਕਿ ਉਹ ਵੀ ਇੱਥੋਂ ਹੀ ਦਵਾਂ? ਕਹਿੰਦਾ ਨਲਕਾ ਤੇ ਹੈਗਾ। ਕਹਿੰਦਾ ਗੁੱਸੂ ਮੁੱਸੂ ਕਰਕੇ ਰਜਾਈ ਨਲਕੇ ਦੀ ਬੋਕੀ ਦੇ ਥੱਲੇ ਨਾ ਰੱਖੀ, ਥੋੜੀ ਜਿਹੀ ਕਰਕੇ ਰੱਖੀ, ਜਦੋਂ ਚਲਾਕ ਵੇਖੂਗਾ ਪੰਜ ਸੱਤ ਬੋਕੀਆਂ ਨਲਕੇ ਦੀਆਂ ਮਾਰਦੀ। ਇਹਨੇ ਇਦਾਂ ਹੀ ਕੀਤਾ, ਇਹਨੇ ਦਵਾ ਦਵ ਨਲਕਾ ਗੇੜਨਾ ਆਰੰਭ ਕਰ ਦਿੱਤਾ। ਉਧਰੋਂ ਚਲਾਕ ਆਇਆ, ਕਹਿੰਦਾ ਮੂਰਖਾ ਇਹ ਕੀ ਕਰਦਾ? ਇਹਨੇ ਨਲਕਾ ਛੱਡਿਆ, ਰਜਾਈ ਛੱਡੀ, ਹੱਥ ਜੋੜੇ ਕੰਬਦਾ ਕੰਬਦਾ ਕਹਿੰਦਾ ਭਾਊ ਜੀ ਰਜਾਈ ਧੋ ਰਿਆਂ। ਕਹਿੰਦਾ ਮੂਰਖਾ ਸਿਆਲ ਦੇ ਦਿਨ ਆ, ਉੱਤੋਂ ਧੁੰਦਾਂ ਪੈਣ ਡਈਆਂ, ਆਪਣਾ ਸਿਆਲ ਲੰਘ ਜਾਣਾ, ਇਹਨੇ ਤੇ ਸੁੱਕਣਾ ਹੀ ਨਹੀਂ। ਕਹਿੰਦਾ ਆਪਣਾ ਇੰਤਜ਼ਾਮ ਕਰ, ਮੈਂ ਦੁਪਹਿਰੇ ਸੁਕਾ ਲਿਆ ਕਰੂੰ, ਮੇਰੀ ਵਾਰੀ ਤੇ ਦਿਨੇ ਹੀ ਆਉਣੀ ਆ। ਕਹਿੰਦਾ ਨਾ ਭੀ ਆ ਜਾ, ਦੋਵੇਂ ਰਾਤ ਨੂੰ ਇਕੱਠੇ ਹੀ ਸੌਂ ਜਿਆ ਕਰਾਂਗੇ। ਇਦਾਂ ਦੇ ਹੁੰਦੇ ਨੇ ਚਲਾਕ ਬੰਦੇ। ਨਾਹਰ ਖਾਂ ਵੀ ਮਰ ਗਿਆ, ਗਣੀ ਖਾਂ ਵੀ ਮਰ।